ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਜੀ ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਕੇ ਸੂਹੀ ਰਾਗ ਦੇ ਅੰਦਰ ਅੰਕਿਤ ਕਰਦੇ ਨੇ ਗਰੀਬ ਨਵਾਜ ਪੰਜਵੇਂ ਗੁਰਦੇਵ। ਮਹਾਰਾਜ ਜੀਵਾਂ ਨੂੰ ਸਮਝਾਉਂਦੇ ਨੇ, ਸੰਸਾਰ ਦੇ ਵਿੱਚ ਆਏ ਹੋ ਤੇ ਮਾਲਕ ਨੂੰ ਜਪ ਤਾਂ ਪਾਰ ਉਤਾਰਾ ਹੋਵੇਗਾ, ਸੰਸਾਰ ਤੋਂ ਤਰਿਆ ਕਿਵੇਂ ਜਾਣਾ। ਸੰਸਾਰ ਬੜਾ ਭਿਅੰਕਰ ਰੂਪ ਦੇ ਵਿੱਚ ਦਿਖਾਈ ਦਿੰਦਾ ਹੈ। ਇਹ ਉਹਨਾਂ ਵਾਸਤੇ ਜਿਨ੍ਹਾਂ ਕੋਲ ਪਾਰ ਉਤਰਨ ਵਾਸਤੇ ਸਾਧਨ ਕੋਈ ਨਹੀਂ। ਦੂਜੇ ਪਾਸੇ ਸੰਸਾਰ ਜਿਹੜਾ ਹੈ, ਨਿਰੰਕਾਰ ਨੂੰ ਮਿਲਣ ਦਾ ਸਬੱਬ ਪ੍ਰਾਪਤ ਹੋਇਆ ਹੈ। ਸੰਸਾਰ ਦੇ ਵਿੱਚ ਆਏ ਤੋਂ ਬਗੈਰ ਨਿਰੰਕਾਰ ਨਾਲ ਮਿਲਾਪ ਨਹੀਂ। ਸੰਸਾਰ ਵਿੱਚ ਸਰੀਰ ਧਾਰਨ ਕਰਕੇ ਮਨੁੱਖਾਂ ਵਾਲਾ ਤੇ ਪਰਿਪੂਰਨ ਪਰਮਾਤਮਾ ਦੀਆਂ ਇੱਛਾਵਾਂ ਹਿਰਦੇ ਵਿੱਚ ਪ੍ਰਗਟ ਕਰਕੇ ਮਾਲਕ ਨੂੰ ਅਰਾਧਦਾ ਏ, ਤੇ ਫਿਰ ਉਹ ਆਹਿਸਤਾ ਆਹਿਸਤਾ ਮਾਲਕ ਦਾ ਰੂਪ ਹੋਣ ਦਾ ਯਤਨ ਕਰਦਾ ਹੈ। ਸਤਿਗੁਰੂ ਗਰੀਬ ਨਵਾਜ ਦੇ ਹਜ਼ੂਰ ਜੋਦੜੀ ਕੀਤੀ ਉਹਨੇ ਜਗਿਆਸੂ ਮੁਖ ਦੁਆਰਾ, ਮਹਾਰਾਜ, ਇਹ ਸੰਸਾਰ ਸਮੁੰਦਰ ਏ ਤੇ ਇਸ ਸਮੁੰਦਰ ਤੋਂ ਤਰਿਆ ਕਿਵੇਂ ਜਾਏ, ਪਾਰ ਕਿਵੇਂ ਉਤਰੀਏ? ਅਸੀਂ ਬੜੀ ਕਠਿਨਤਾਈ ਦੇ ਅੰਦਰ ਗੁਜ਼ਰ ਰਹੇ ਹਾਂ। ਇੰਨਾ ਭਿਆਨਕ ਸੰਸਾਰ ਤਰਿਆ ਨਹੀਂ ਜਾਣਾ, ਤੁਸੀਂ ਕਿਰਪਾ ਕਰੋ। ਫਿਰ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਸੱਚੀ ਸਰਕਾਰ ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਦੇ ਨੇ, ਕਹਿਣ ਲੱਗੇ, ਸਾਧ ਸੰਗ ਤਰੈ ਭੈ ਸਾਗਰ। ਗੁਰੂ ਅਰਜਨ ਦੇਵ ਮਹਾਰਾਜ ਦੀਨ ਦੁਨੀਆ ਦੇ ਮਾਲਕ ਕਿਰਪਾ ਕਰਦੇ ਨੇ, ਕਹਿੰਦੇ ਜੇ ਤੂੰ ਭਵਜਲ ਤੋਂ ਪਾਰ ਹੋਣਾ ਹੈ ਨਾ, ਸੰਸਾਰ ਸਮੁੰਦਰ ਤੋਂ ਪਾਰ ਹੋਣਾ ਹੈ, ਫਿਰ ਸਾਧ ਸੰਗ ਕਰਿਆ ਕਰ। ਸਾਧ ਸੰਗ, ਸਾਧ ਸੰਗਤ ਦੇ ਨਾਲ ਮਿਲ ਕੇ ਭੈ ਰੂਪ ਭਿਆਨਕ ਜਿਹੜਾ ਡਰ ਰੂਪ ਡਰਾਉਣ ਵਾਲਾ ਸਾਗਰ ਸੰਸਾਰ ਇਹ ਤਰ ਜਾਵੇਂਗਾ।
ਸਾਧ ਸੰਗਤ ਕਿੱਥੇ? ਜਿੱਥੇ ਸਤਿਗੁਰੂ ਆ। ਸਤਿਗੁਰੂ ਤੋਂ ਬਗੈਰ ਸਾਧ ਸੰਗਤ ਕੋਈ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ੍ਹਾਂ ਦੇ ਵੱਡੇ ਭਾਗ ਹੁੰਦੇ, ਉਹਨਾਂ ਨੂੰ ਸਤਿਗੁਰੂ ਦੀ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਵੱਡ ਭਾਗੀ ਨੂੰ, ਵੱਡਿਆਂ ਭਾਗਾਂ ਵਾਲੇ ਨੂੰ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਇੱਥੇ ਆ ਕੇ ਔਰ ਵੱਡੇ ਭਾਗਾਂ ਦੇ ਕਾਰਨ ਸਾਧ ਸੰਗਤ ਮਿਲੇ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮਹਾਰਾਜ ਸਾਹਿਬ ਕਹਿੰਦੇ, ਸਾਧ ਸੰਗਤ ਤੋਂ ਬਗੈਰ ਜੀਵਨ ਅੰਦਰ, ਵਿਚਾਰਾਂ ਅੰਦਰ, ਹਿਰਦੇ ਅੰਦਰ ਮੈਲ ਭਰ ਜਾਂਦੀ ਏ ਤੇ ਮੈਲਾ ਜਿਹੜਾ ਮਾਲਕ ਨੂੰ ਪ੍ਰਵਾਨ ਨਹੀਂ, ਮਾਲਕ ਨਾਲ ਮਿਲਦਾ ਨਹੀਂ। ਮੈਲਾ ਕਿਸੇ ਨੂੰ ਵੀ ਪ੍ਰਵਾਨ ਨਹੀਂ। ਸੰਸਾਰ 'ਚ ਦੇਖੋ, ਥੋੜ੍ਹੇ ਜਿਹੇ ਕੱਪੜੇ ਮੈਲੇ ਹੋ ਜਾਣ, ਉਤਾਰ ਦੇਈਦੇ ਨੇ, ਨਹੀਂ ਪਹਿਨੇ ਜਾਂਦੇ। ਔਰ ਕੋਈ ਬਰਤਨ ਮੈਲਾ ਹੋਵੇ, ਭੋਜਨ ਨਹੀਂ ਉਹਦੇ ਛਕਿਆ ਜਾ ਸਕਦਾ, ਕਹੀਦਾ ਨਹੀਂ, ਇਹਨੂੰ ਸਾਫ਼ ਕਰਕੇ ਲਿਆਓ। ਕੱਪੜੇ ਪਹਿਨਣ ਤੋਂ ਇਨਕਾਰਤ ਨਹੀਂ ਮੈਂ, ਇਹ ਸਾਫ਼ ਹੋਣੇ ਚਾਹੀਦੇ। ਬਰਤਨ ਵਰਤਨ ਤੋਂ ਮੈਂ ਇਨਕਾਰਤ ਨਹੀਂ, ਬਰਤਨ ਸਾਫ਼ ਹੋਣਾ ਚਾਹੀਦਾ ਹੈ। ਭੋਜਨ ਛਕਣ ਤੋਂ ਇਨਕਾਰਤ ਨਹੀਂ, ਭੋਜਨ ਸਾਫ਼ ਸੁਥਰਾ ਹੋਵੇ। ਪਾਣੀ ਪੀਣ ਤੋਂ ਇਨਕਾਰਤ ਨਹੀਂ, ਪਾਣੀ ਮੈਲਾ ਹੈ, ਸਾਫ਼ ਨਹੀਂ ਹੈ, ਸਾਫ਼ ਪਾਣੀ ਹੋਵੇ। ਮਹਾਰਾਜ ਸਾਹਿਬ ਮਿਹਰ ਕਰਦੇ ਨੇ, ਫਿਰ ਤੇਰਾ ਜੀਵਨ, ਤੇਰੇ ਵਿਚਾਰ, ਤੇਰੇ ਖਿਆਲਾਤ ਪਰਮਾਤਮਾ ਨੂੰ ਕਿਵੇਂ ਪ੍ਰਵਾਨ ਹੋ ਜਾਣਗੇ? ਤੇਰੇ ਖਿਆਲਾਤ ਮੈਲੇ ਨੇ, ਤੇਰੇ ਵਿਚਾਰ ਮੈਲ ਵਾਲੇ ਨੇ, ਤੇਰਾ ਅੰਤਸ਼ਕਰਨ ਹਿਰਦਾ ਮੈਲਾ ਹੈ, ਤੇਰਾ ਮਨ ਮੈਲਾ ਹੈ, ਤੇ ਮਨ ਮੈਲਾ ਹੋਣ ਦੇ ਕਾਰਨ ਸਭ ਕੁਝ ਮੈਲਾ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਸੰਸਾਰ ਦੇ ਵਿੱਚ ਆਇਆ ਤੇ ਆਪਣੇ ਵਿਚਾਰ ਸਾਫ਼ ਸੁਥਰੇ ਕਰ, ਖਿਆਲ ਸਾਫ਼ ਸੁਥਰੇ ਕਰ। ਮਨ ਤੇਰਾ ਪਵਿੱਤਰਤਾਈ ਦੇ ਸਹਿਤ ਹੋਵੇ, ਸਾਫ਼ ਸੁਥਰਾ ਹੋਵੇ, ਤਾਂ ਮਾਲਕ ਨੂੰ ਮਿਲਿਆ ਜਾਣਾ ਈ। ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਵਡ ਭਾਗੀ ਸਾਧ ਸੰਗ ਪ੍ਰਾਪਤ, ਵੱਡੇ ਭਾਗਾਂ ਦੇ ਨਾਲ। ਵਡ ਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ।
ਮਿਲਿਆ ਉਹਨਾਂ ਨੂੰ, ਸਤ ਸੰਗੀਆਂ ਨੂੰ, ਸਤ ਸੰਗਤ ਚ ਆ ਕੇ ਸਤਿਗੁਰੂ ਨੂੰ ਮਿਲਿਆ। ਤਿਨ ਭੇਟਤ ਦੁਰਮਤ ਖੋਈ, ਜਿਹੜੀ ਭੈੜੀ ਮੱਤ, ਜਿਹਨੇ ਮਨ ਮੈਲਾ ਕੀਤਾ ਹੈ, ਜਿਹਨੇ ਵਿਚਾਰ ਮੈਲੇ ਕੀਤੇ ਨੇ, ਜਿਹਨੇ ਖਿਆਲਾਤ ਮੈਲੇ ਕੀਤੇ ਨੇ, ਉਹ ਦੁਰਮਤ ਜਿਹੜੀ ਆ ਖੋਈ, ਨਾਸ਼ ਹੋਈ ਇੱਥੇ ਆ ਕੇ ਸਤ ਸੰਗਤ ਵਿੱਚ। ਮਹਾਰਾਜ ਮਿਹਰ ਕਰਦੇ, ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਖਸ਼ੈ, ਜਿਨ ਹਰ ਨਾਮ ਹਿਰਦੈ ਪਰੋਈ। ਜਿਨ੍ਹਾਂ ਦੇ ਹਿਰਦੇ ਵਿੱਚ ਸਾਧ ਸੰਗਤ ਕਰਦਿਆਂ ਨਾਮ ਵਸ ਗਿਆ ਹੈ, ਵਾਸ਼ਨਾਵਾਂ ਕਾਮਨਾਵਾਂ ਤੋਂ ਹਿਰਦਾ ਮੁਕਤ ਹੋ ਗਿਆ ਹੈ, ਰਹਿਤ ਹੋ ਗਿਆ ਹੈ। ਹੁਣ ਨਾਮ ਵਸਿਆ ਹੈ, ਜਿੱਥੇ ਨਾਮ ਹੈ ਤੇ ਅਵਸ਼ਯ ਉੱਥੇ ਭਗਵਾਨ ਆਵੇਗਾ, ਉੱਥੇ ਸ਼ੈਤਾਨ ਨਹੀਂ ਆਵੇਗਾ। ਤੇ ਜਦੋਂ ਸ਼ੈਤਾਨ ਆਵੇਗਾ, ਸਰੀਰ ਸ਼ੈਤਾਨੀਆਂ ਦਾ ਘਰ ਬਣ ਜਾਵੇਗਾ, ਇਹ ਸ਼ੈਤਾਨੀਆਂ ਕਰੇਗਾ, ਕਿਉਂਕਿ ਸ਼ੈਤਾਨ ਦਾ ਵਾਸਾ ਹੈ, ਭਗਵਾਨ ਦਾ ਵਾਸਾ ਹੈ। ਤੇ ਅੰਦਰ ਭਜਨ ਹੋਵੇਗਾ ਤੇ ਸਰੀਰ ਭਜਨ ਬੰਦਗੀ ਵਾਲੀ ਜਗ੍ਹਾ ਵੱਲ ਨੂੰ ਵਧੇਗਾ। ਸ਼ੈਤਾਨ ਦਾ ਵਾਸਾ ਹੈ, ਸ਼ੈਤਾਨੀਆਂ ਕਰਦਾ ਹੈ, ਮਨਮਾਨੀਆਂ ਕਰਦਾ ਹੈ, ਉਹੋ ਜਿਹੀਆਂ ਜਗ੍ਹਾਵਾਂ ਭਾਲੇਗਾ, ਉਹੋ ਜਿਹੇ ਮਿੱਤਰ ਭਾਲੇਗਾ, ਉਹੋ ਜਿਹੇ ਦੋਸਤ ਬਣਾਵੇਗਾ। ਮਹਾਰਾਜ ਮਿਹਰ ਕਰਦੇ ਆ, ਸਾਧ ਸੰਗ ਤਰੈ ਭੈ ਸਾਗਰ। ਸਾਧ ਸੰਗਤ ਤੋਂ ਬਿਨਾਂ ਸੰਸਾਰ ਸਮੁੰਦਰ ਤਰਿਆ ਨਹੀਂ ਹੋ ਜਾਣਾ। ਜੇ ਤਰਨਾ ਈ ਤੇ ਸਾਧ ਸੰਗਤ ਵਿੱਚ ਆ, ਸਾਧ ਸੰਗਤ ਕਰਿਆ ਕਰ, ਸਤਿਗੁਰੂ ਦਾ ਸੰਗ ਕਰਿਆ ਕਰ। ਤੇ ਸਾਧ ਨਾਮ ਏ ਸੁਧਰੇ ਹੋਏ ਦਾ, ਸਾਧ ਨਾਮ ਏ ਜੀਵਨ ਸਵਰੇ ਹੋਏ ਦਾ। ਨਹੀਂ ਤਾਂ ਸਾਧੂ ਉਹ ਆ ਜਿਹੜਾ ਸਾਧਨਾ ਕਰਨ ਲੱਗ ਪਿਆ, ਆਪਣੇ ਆਪ ਨੂੰ ਸੋਧਣ ਲੱਗ ਪਿਆ, ਸਵਾਰਨ ਲੱਗ ਪਿਆ, ਸੁਧਾਰਨ ਲੱਗ ਪਿਆ, ਉਹ ਸਾਧ ਏ। ਤਨ ਸਾਧ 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 ਸਿਧਾਇਆ। ਸਾਧਨਾ ਕਰਦਿਆਂ ਤਨ ਨੂੰ, ਮਨ ਨੂੰ, ਵਿਚਾਰਾਂ ਨੂੰ, ਫਿਰ ਸਾਧੂ ਬਣਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਫਿਰ ਜਿੱਥੇ ਸਾਧੂ ਬੰਦਗੀ ਕਰਨ ਵਾਲੇ ਨਾ, ਉੱਥੇ ਜਮ ਨਹੀਂ ਆਉਂਦਾ। ਮਹਾਰਾਜ ਦੇ ਬਚਨ ਨੇ, ਸਾਹਿਬ ਕਹਿੰਦੇ, ਜਹ ਸਾਧੂ ਗੋਬਿੰਦ ਭਜਨ, ਕੀਰਤਨ ਨਾਨਕ ਨੀਤ ਨਾ ਹਉ ਨਾ ਤੂੰ ਨਹਿ ਛੁਟਹਿ, ਨਿਕਟ ਨਾ ਜਾਈਓ ਦੂਤ। ਧਰਮਰਾਜ ਕਹਿੰਦਾ ਹੈ, ਜਮਦੂਤੋ, ਕਿਸੇ ਬੰਦਗੀ ਕਰਨ ਵਾਲੇ ਦੇ ਨੇੜੇ ਨਾ ਚਲੇ ਜਾਇਆ ਜੇ, ਤੁਹਾਨੂੰ ਵੀ ਸਜ਼ਾ ਮਿਲੇਗੀ ਉਹਨੂੰ ਡਿਸਟਰਬ ਕਰਨ ਦੀ, ਤੇ ਮੈਨੂੰ ਵੀ ਸਜ਼ਾ ਮਿਲੇਗੀ। ਉਹਦੇ ਕੋਲ ਤੁਸੀਂ ਜੇ ਚਲੇ ਗਏ ਤੇ ਬਾਣੀ ਪੜ੍ਹਨ ਵਾਲੇ ਦੇ, ਬੰਦਗੀ ਕਰਨ ਵਾਲੇ ਦੇ ਕੋਲ ਨਹੀਂ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਸਾਧੂ ਔਰ ਜਿਹਨੇ ਆਪਾ ਤਨ ਸਵਾਰਿਆ, ਆ ਕੇ ਸੁਧਾਰਿਆ, ਉਹ ਰੱਬ ਨਾਲ ਪਿਆਰ ਕਰਨ ਵਾਲੀ ਰੰਗ ਰਤੜੀ ਰੂਹ, ਔਰ ਜਿਹਨੇ ਆਪਾ ਸਵਾਰ ਕੇ ਤੇ ਸੁਰਤ ਪਰਮਾਤਮਾ ਵੱਲ ਨੂੰ ਚੱਲ ਪਈ, ਸਫ਼ਰ ਕਰ ਰਿਹਾ ਹੈ। ਤੇ ਜਦੋਂ ਸਫ਼ਰ ਕਰਦਾ ਕਰਦਾ ਮੰਜ਼ਲ ਤੇ ਪਹੁੰਚ ਗਿਆ, ਉਸ ਨੂੰ ਪਰਿਪੂਰਨ ਪਰਮਾਤਮਾ ਸਤ ਸਰੂਪ, ਸੱਚ ਸਰੂਪ ਮਿਲ ਗਿਆ ਹੈ ਤੇ ਉਹਦੇ ਸਫ਼ਰ ਦਾ ਅੰਤ ਹੋ ਗਿਆ। ਹੁਣ ਉਹਨੂੰ ਚੱਲਣਾ ਨਹੀਂ, ਹੁਣ ਉਹਨੂੰ ਟਿਕਣਾ ਮਿਲ ਗਿਆ, ਮਿਲ ਗਿਆ ਇੱਕ 'ਚ, ਇੱਕ ਨਾਲ ਜੁੜ ਗਿਆ। ਸਫ਼ਰ ਖਤਮ ਹੋ ਗਿਆ ਹੈ, ਖਿਆਲ ਖਤਮ ਹੋ ਗਿਆ ਹੈ, ਵਿਚਾਰ ਖਤਮ ਹੋ ਗਿਆ ਹੈ, ਉਡੀਕ ਖਤਮ ਹੋ ਗਈ ਹੈ, ਕਿਉਂਕਿ ਹੁਣ ਮਿਲ ਗਿਆ ਹੈ। ਅਰ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਈ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਉਹ ਸਾਧੂ ਸਾਧਨਾ ਕਰਦਾ, ਸਫ਼ਰ ਕਰਦਾ, ਔਕੜਾਂ ਨੂੰ ਪਛਾੜਦਾ ਹੋਇਆ, ਦੁਰਕਾਰਾਂ ਨੂੰ ਦੁਰਕਾਰਦਾ ਹੋਇਆ, ਲੋਕਾਂ ਦੀਆਂ ਸੁਣੀਆਂ ਨੂੰ ਅਣਸੁਣੀਆਂ ਕਰਦਾ ਹੋਇਆ ਪਰਮਾਤਮਾ ਵਿੱਚ ਜਦੋਂ ਪਹੁੰਚਦਾ ਹੈ ਨਾ, ਸਤ ਪਰਮਾਤਮਾ ਨੂੰ ਮਿਲਦਾ ਹੈ, ਉਹਦੇ ਸਫ਼ਰ ਦਾ ਅੰਤ, ਉਹਦੇ ਫੁਰਨਿਆਂ ਦਾ ਅੰਤ, ਉਹਦੇ ਖਿਆਲਾਂ ਦਾ ਅੰਤ, ਉਹਦੇ ਆਵਾਗਮਨ ਦਾ ਅੰਤ। ਫੇਰ ਉਹਨੂੰ ਜਦੋਂ ਸਭ ਕਾਸੇ ਦਾ ਅੰਤ ਤੇ ਫੇਰ ਉਹ ਸੱਤ ਵਿੱਚ ਜਮਾ ਅੰਤ, ਅੰਤ ਕਰਕੇ ਸਤ ਸਰੂਪ ਹੋ ਗਿਆ, ਉਹੀ ਉਹ ਕਹੀਏ ਸੰਤ। ਉਹ ਸੰਤ ਹੈ, ਅੰਤ ਪਰਯੰਤ ਸੰਤ, ਉਹ ਸਤ ਵਿੱਚ ਮਿਲ ਗਿਆ। ਚੱਲਦਾ ਹੋਇਆ ਸਾਧੂ ਸਤ ਵਿੱਚ ਜਾ ਮਿਲਿਆ, ਉਹਨੇ ਉਹਦਾ ਸੰਗ ਕਰ ਲਿਆ ਹੈ ਅਕਾਲ ਪੁਰਖ ਵਾਹਿਗੁਰੂ ਦਾ। ਜਿੱਥੋਂ ਬਾਹਰੋਂ ਸਤ ਸੰਗ ਕਰਨਾ ਹੈ ਨਾ, ਉੱਥੇ ਅੰਦਰੋਂ ਆਪਣੇ ਆਪ ਨੂੰ ਸਤ ਸਰੂਪ ਬਣਾਉਣਾ ਹੈ। ਸਤ ਸੰਗਤ ਵਿੱਚ ਆ ਕੇ ਸਤ ਵਾਹਿਗੁਰੂ ਨੂੰ, ਸੱਚ ਸਰੂਪ ਨੂੰ ਚਿੱਤ 'ਚ ਵਸਾਉਣਾ ਹੈ।
ਵਸਾ ਕੇ ਆਹਿਸਤਾ ਆਹਿਸਤਾ ਸਫ਼ਰ ਤੈਅ ਕਰਦਿਆਂ ਆਪਣੇ ਆਪ ਨੂੰ ਉਹਦੇ ਵਿੱਚ ਮਿਲਾਉਣਾ ਹੈ, ਉਹਨੂੰ ਪ੍ਰਗਟ ਕਰਕੇ ਆਪਣੇ ਆਪੇ ਨੂੰ, ਜੀਵਤਵ ਨੂੰ ਉਹ ਰੂਪ ਬਣਾਉਣਾ ਹੈ, ਉਹਦਾ ਰੂਪ ਹੋਣਾ ਹੈ। ਫਿਰ ਸਭ ਕੁਝ ਬਾਹਰੀ ਮਿਟਦਾ ਜਾਏਗਾ, ਅੰਦਰੋਂ ਮਿਲਦਾ ਜਾਏਗਾ, ਇੱਕ ਰੂਪ ਹੋ ਜਾਏਗਾ, ਦੁਈ ਮਿਟ ਜਾਵੇਗੀ। ਖੈਰ ਸੰਖੇਪ ਕਰਾਂ, ਮਹਾਰਾਜ ਮਿਹਰ ਕਰਦੇ ਨੇ, ਇਹ ਭੈ ਦਾ ਸਾਗਰ ਏ, ਇਹ ਤਰਿਆ ਜਾਵੇਗਾ ਜਦੋਂ ਗੁਰੂ ਕੋਲ ਆਵੇਂਗਾ, ਗੁਰੂ ਵੱਲ ਨੂੰ ਤੁਰੇਂਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਹੀਂ ਤਾਂ ਇਹ ਤਰਿਆ ਨਹੀਂ ਜਾਣਾ। ਮਹਾਰਾਜ ਕਬੀਰ ਸਾਹਿਬ ਜੀ ਨੇ ਵੀ ਬਚਨ ਕੀਤੇ, ਕਹਿਣ ਲੱਗੇ, ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਜਦੋਂ ਉਛਾਲਾ ਆਵੇਗਾ, ਲਹਿਰਾਂ ਵਿਆਪਣਗੀਆਂ, ਉਦੋਂ ਤਰਨਾ ਤੈਨੂੰ ਕਠਨ ਹੋ ਜਾਵੇਗਾ, ਤਰਿਆ ਨਹੀਂ ਜਾਣਾ। ਕਿਉਂ? ਕਹਿੰਦੇ ਜਦੋਂ ਤੇਰੇ ਕੋਲ ਸਮਾਂ ਸੀ ਨਾ, ਉਦੋਂ ਤਰਨ ਵਾਸਤੇ ਯਤਨ ਨਹੀਂ ਕੀਤਾ, ਉਪਰਾਲਾ ਨਹੀਂ ਕੀਤਾ। ਹੁਣ ਤੈਨੂੰ ਦੁਹੇਲਾ ਦੁਖਦਾਈ ਹੋ ਜਾਵੇਗਾ ਤਰਨਾ। ਕਿਉਂ? ਤੇਰੇ ਕੋਲ ਸਮਾਂ ਸੀ, ਉਦੋਂ ਸਿਮਰਨ ਨਹੀਂ ਕੀਤਾ, ਜਪ ਨਹੀਂ ਕੀਤਾ, ਸੇਵਾ ਨਹੀਂ ਕੀਤੀ, ਅਰਦਾਸ ਨਹੀਂ ਕੀਤੀ, ਪ੍ਰਭੂ ਵੱਲ ਨੂੰ ਤੁਰਿਆ ਨਹੀਂ ਅੰਦਰੋਂ, ਜੁੜਿਆ ਨਹੀਂ ਅੰਦਰੋਂ, ਹੁਣ ਤਰਿਆ ਨਹੀਂ ਜਾਣਾ। ਮਹਾਰਾਜ ਤੁਹਾਡੇ ਕੋਲ ਆਏ ਆ, ਫਿਰ ਤੁਸੀਂ ਕਿਰਪਾ ਕਰ ਦਿਓ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਿਰਾਸ਼ ਨਾ ਹੋ, ਅਜੇ ਤੇਰੇ ਕੋਲ ਕੁਝ ਸਵਾਸ ਬਾਕੀ, ਸਮਾਂ ਬਾਕੀ ਆ, ਇਹਦੇ ਦੁਆਰਾ ਪ੍ਰਭੂ ਨੂੰ ਜਪ, ਤੇਰਾ ਮਿਲਾਪ ਹੋ ਜਾਵੇਗਾ। ਮਹਾਰਾਜ ਕੀ ਕਰਾਂ? ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਕਹਿੰਦੇ, ਜੇ ਤਰਨਾ ਹੈ ਨਾ, ਇਹਦੇ ਤੋਂ ਪਾਰ ਉਤਰਨਾ ਹੈ ਨਾ, ਫਿਰ ਜਪ ਤਪ ਕਾ ਬੰਧ ਬੇੜੁਲਾ, ਬੇੜਾ ਬਣਾ, ਜਿਹੜਾ ਬੇੜਾ ਬੰਧ ਨਾ ਸਕਿਓ, ਬਣਾ ਨਹੀਂ ਨਾ ਸਕਿਆ, ਉਹ ਤਿਆਰ ਕਰ ਤਰਨ ਵਾਸਤੇ। ਜਿਹੜਾ ਜਪ ਤਪ ਸੇਵਾ ਸਿਮਰਨ ਕਰ ਨਹੀਂ ਨਾ ਸਕਿਆ, ਪਾਰ ਉਤਰਨ ਵਾਸਤੇ ਸੰਸਾਰ ਤੋਂ ਕਰਨਾ ਆਰੰਭ ਕਰ ਦੇ। ਜਪ ਤਪ ਕਾ ਬੰਧ ਬੇੜੁਲਾ, ਜਿਤ ਲੰਘੇ ਵਹੀਲਾ, ਨਾ ਸਰਵਰ ਨਾ ਉਛਲੈ। ਜਦੋਂ ਜਪੇਂਗਾ, ਜੁੜੇਗਾ, ਤੁਰੇਂਗਾ, ਤੇਰੇ ਸਾਹਮਣੇ ਸਾਗਰ ਆਉਣਾ ਹੀ ਨਹੀਂ, ਔਰ ਸਾਫ ਸੁਥਰਾ ਰਸਤਾ ਆਵੇਗਾ।
ਨਾ ਕੋਈ ਉਛਾਲਾ ਆਵੇਗਾ, ਉਤਰਾ ਚੜ੍ਹਾ ਆਵੇਗਾ ਕਿ ਕਿਤੇ ਜ਼ਿੰਦਗੀ ਬੁਲੰਦੀ ਤੇ ਪਹੁੰਚੀਏ, ਪਲਟਾ ਆਇਆ, ਪਰਤ ਕੇ ਫਿਰ ਸੰਸਾਰ ਵਿੱਚ ਡਿੱਗ ਪਿਆ, ਸੰਸਾਰ ਦੇ ਧੰਦਿਆਂ ਵਿੱਚ ਫਸ ਗਿਆ, ਧਰਮ ਤੋਂ ਦੂਰ ਚਲਾ ਗਿਆ। ਐਸਾ ਡੋਬਣ ਵਾਲਾ ਤੈਨੂੰ ਸਮਾਂ ਉਛਾਲਾ ਸੰਸਾਰ ਵਿੱਚੋਂ ਨਹੀਂ ਆਵੇਗਾ, ਜੇ ਐਸਾ ਬੇੜਾ ਬਣਾਵੇਂ। ਜਪ ਤਪ ਕਾ ਬੰਧ ਬੇੜੁਲਾ, ਜਿਤ ਲੰਘੇ ਵਹੀਲਾ, ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ। ਜਿਹੜਾ ਪੰਥ ਮਾਰਗ ਰਸਤਾ ਦੁਹੇਲਾ ਦੁਖਦਾਈ ਸੀ ਨਾ, ਨਾ ਤਰਿਆ ਜਾਣ ਵਾਲਾ, ਮਹਾਰਾਜ ਕਹਿੰਦੇ ਉਹ ਸੁਹਾਵਣਾ ਬਣ ਗਿਆ ਸਤਿਗੁਰੂ ਕੋਲ ਆ ਕੇ। ਐਸਾ ਪੰਥ ਸੁਹੇਲਾ, ਤੇਰਾ ਏਕੋ ਨਾਮ ਮਜੀਠੁੜਾ। ਤੇਰਾ ਨਾਮ ਜਿਹੜਾ ਪੱਕਾ ਮਜੀਠ ਦਾ ਰੰਗ ਏ, ਤੇਰਾ ਏਕੋ ਨਾਮ ਮਜੀਠੁੜਾ, ਰਤਾ ਮੇਰਾ ਚੋਲਾ। ਮੇਰਾ ਚੋਲਾ ਤਨ ਨਾ ਜਿਹੜਾ ਸਰੀਰ ਏ, ਉਹ ਤੇਰੇ ਨਾਮ ਵਿੱਚ ਅੰਦਰੋਂ ਬਾਹਰੋਂ ਰਤਾ ਮਤਾ ਗਿਆ, ਮਨ ਵੀ ਰਤਾ ਗਿਆ, ਤਨ ਵੀ ਰਤਾ ਗਿਆ ਤੇਰੇ ਮਜੀਠੀ ਨਾਮ ਰੰਗ ਵਿੱਚ।